ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੂਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਖਾਸ ਕੰਮ ਜਾਂ ਕਿਸੇ ਸ਼ਹਿਰ ਦਾ ਜਾਂ ਟਾਊਨ ਦਾ, ਕਿਸੇ ਵਿਲੇਜ ਦਾ ਕੋਈ ਉੱਨਤੀ ਤਰੱਕੀ ਦਾ ਜਾਂ ਅਫੀਸ਼ੀਅਲ ਸਰਕਾਰੀ ਤੌਰ ਤੇ ਕੰਮ ਕੀਤਾ ਜਾਵੇ ਤਾਂ ਅਸੀਂ ਉਸ ਸੰਬੰਧਿਤ ਅਧਿਕਾਰੀ ਦੇ ਨਾਲ ਜਾ ਕੇ ਉਸ ਕੰਮ ਦੀ ਪਲੈਨਿੰਗ ਬਾਰੇ, ਉਸ ਕੰਮ ਬਾਰੇ, ਆਊਟਪੁੱਟ ਬਾਰੇ ਜਾਂ ਹੋਰ ਜਿਹੜੇ ਸਵਾਲਾਤ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਸੋ ਅੱਜ ਅਸੀਂ ਪਹੁੰਚੇ ਹਾਂ ਨਗਰ ਨਿਗਮ ਹੁਸ਼ਿਆਰਪੁਰ, ਜਿੱਥੇ ਅਸੀਂ ਮੈਡਮ ਕਮਿਸ਼ਨਰ ਡਾਕਟਰ ਅਮਨਦੀਪ ਕੌਰ ਹੋਰਾਂ ਦੇ ਨਾਲ ਗੱਲ ਕਰਾਂਗੇ। ਨਗਰ ਨਿਗਮ ਕਮਿਸ਼ਨਰ ਹੁਸ਼ਿਆਰਪੁਰ ਵੱਲੋਂ ਹੁਸ਼ਿਆਰਪੁਰ ਵਾਸੀਆਂ ਨੂੰ ਕਿਸ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਜਾਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਪਲੈਨਿੰਗ ਹੈ ਸਰਕਾਰ ਦੇ ਪ੍ਰਾਵਧਾਨ ਜਾਂ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ, ਇਹ ਸਾਰੇ ਸਵਾਲਾਤ ਨੂੰ ਲੈ ਕੇ ਮੈਮ ਨਾਲ ਗੱਲ ਕਰਾਂਗੇ। ਮੈਮ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਦੇ।
Thank you.
Ma'am, ਨਗਰ ਨਿਗਮ ਹੁਸ਼ਿਆਰਪੁਰ ਵੱਲੋਂ ਸਭ ਤੋਂ ਪਹਿਲਾਂ ਤਾਂ ਹੁਸ਼ਿਆਰਪੁਰ ਨੂੰ ਕਿਹੜੇ ਪ੍ਰੋਜੈਕਟ ਜਿਹੜੇ ਇਸ ਵੇਲੇ ਕੰਟੀਨਿਊ ਚੱਲ ਰਹੇ ਨੇ?
ਇਸ ਸਮੇਂ ਜੇ ਤੁਸੀਂ ਦੇਖਿਆ ਹੋਏ, ਪਿੱਛੇ ਸਾਡਾ 1 ਮੰਥ ਦੀ ਡਰਾਈਵ ਜਿਹੜੀ ਸ਼ਹਿਰ ਵਿੱਚ ਚਲਾਈ ਗਈ ਆ, ਉਹਦੇ ਵਿੱਚ ਅਸੀਂ ਸੈਨੀਟੇਸ਼ਨ ਨੂੰ ਲੈ ਕੇ ਕਾਫੀ ਕੰਮ ਕਰ ਰਹੇ ਹਾਂ। ਉਹਦੇ ਵਿੱਚ ਸਾਡੇ ਕੋਲ ਪਾਰਟੀਸ਼ਨ ਵਾਲੇ ਜਿਹੜੇ 25 ਆਟੋਜ਼ ਆਏ ਸੀ, ਉਹ ਅਸੀਂ ਪੂਰੇ ਸ਼ਹਿਰ ਵਿੱਚ ਚਲਾ ਦਿੱਤੇ ਨੇ। ਉਹਦੇ ਨਾਲ ਸਾਨੂੰ ਇਹ ਸਹੂਲਤ ਮਿਲ ਰਹੀ ਹੈ ਕਿ ਗਾਰਬੇਜ ਦੀ ਕਲੈਕਸ਼ਨ ਕਰਨ ਵਿੱਚ ਸਾਨੂੰ ਸੌਖ ਹੋ ਰਹੀ ਹੈ। ਐਨਜੀਟੀ ਦੀਆਂ ਗਾਈਡਲਾਈਨਸ ਨੇ ਕਿ ਅਸੀਂ ਜਿਹੜਾ ਕੂੜਾ ਕਲੈਕਟ ਕਰਨਾ ਹੈ, ਉਹਨੂੰ ਕਲੈਕਟ ਕਰਨਾ ਹੈ ਵੈਟ ਵੇਸਟ ਤੇ ਸੋਲਿਡ ਵੇਸਟ ਸੈਪਰੇਟ ਕਰਕੇ, ਡਰਾਈ ਵੇਸਟ ਸੈਪਰੇਟ ਕਰਕੇ। ਉਸ ਤੋਂ ਬਾਅਦ ਉਸ ਦੀ ਪ੍ਰੋਸੈਸਿੰਗ ਕੀਤੀ ਜਾਣੀ ਹੈ ਤਾਂ ਕਿ ਕੂੜੇ ਦੀ ਮੈਨੇਜਮੈਂਟ ਜਿਹੜੀ ਹੈ ਉਹਨੂੰ ਸਹੀ ਤਰੀਕੇ ਨਾਲ ਕੀਤਾ ਜਾ ਸਕੇ। ਸੋ ਇਹ ਆਟੋਜ਼ ਜਿਹੜੇ ਚਲਾਏ ਨੇ, ਉਸ ਤੋਂ ਬਾਅਦ ਸਾਡੇ ਵੈਟ ਵੇਸਟ ਤੇ ਡਰਾਈ ਵੇਸਟ ਦੀ ਕਲੈਕਸ਼ਨ ਬਹੁਤ ਸਮੂਥ ਹੋ ਗਈ ਹੈ ਤੇ ਉਹਨੂੰ ਅਸੀਂ ਆਪਣੇ ਐਮਆਰਐਫ ਸੈਂਟਰ ਤੇ ਜਾ ਕੇ ਪ੍ਰੋਪਰ ਪ੍ਰੋਸੈਸ ਕਰ ਰਹੇ ਹਾਂ। ਸੋ ਐਨਜੀਟੀ ਦੀਆਂ ਗਾਈਡਲਾਈਨ ਜਿਹੜੀਆਂ ਉਹ ਕੰਪਲਾਈ ਹੋ ਰਹੀਆਂ ਨੇ। ਇਸ ਦੇ ਨਾਲ ਸ਼ਹਿਰ ਵਾਸੀਆਂ ਵੱਲੋਂ ਵੀ ਸਾਨੂੰ ਬਹੁਤ ਸਹੂਲਤ ਮਿਲ ਰਹੀ ਹੈ। ਜਿੱਥੇ ਵੀ ਅਸੀਂ ਅਵੇਅਰਨੈਸ ਕਰਨ ਜਾਂਦੇ ਹਾਂ, ਉੱਥੇ ਲੋਕ ਜਿਹੜੇ ਆ ਸਾਡੇ ਸਪੋਰਟ ਕਰਦੇ ਨੇ ਤੇ ਉਹ ਸਾਨੂੰ ਅਲੱਗ-ਅਲੱਗ ਕੂੜਾ ਕਰਕੇ ਉਹ ਕਰਵਾਉਂਦੇ ਨੇ।
ਮੈਮ, ਅਸੀਂ ਅਵੇਅਰਨੈਸ ਦੀ ਗੱਲ ਕੀਤੀ ਹੈ। ਇਸ ਅਵੇਅਰਨੈਸ ਦੇ ਵੈਸੇ ਬਹੁਤ ਸਾਰੇ ਕੰਮ ਹੈਗੇ ਆ ਜਿਹੜੇ ਜਾਂ ਕੂੜੇ ਦੇ ਨੂੰ ਲੈ ਕੇ ਜਾਂ ਹੋਰ ਸਾਫ਼ ਸਫਾਈ ਨੂੰ, ਪਾਣੀ ਦੇ ਨੂੰ। ਬਹੁਤ ਸਾਰੇ ਲੋਕ ਜਿਵੇਂ ਅਕਸਰ ਲੋਕਾਂ ਦੇ ਵਿੱਚ ਆ ਕੇ ਕਿਹਾ ਜਾਂਦਾ ਪਾਣੀ ਸਪਲਾਈ ਬੰਦ ਕਰੋ, ਕਈ ਮਿਕਸਿੰਗ ਜਾਂ ਕਈ ਜਗ੍ਹਾ ਪਾਣੀ ਪਾਈਪ ਜਿਹੜੀ ਆ, ਉਹ ਇਸ ਤਰ੍ਹਾਂ ਦੇ ਲੋਕਾਂ ਨੂੰ ਕਨਵੇ ਕਰਨ ਲਈ ਤੁਸੀਂ ਕਿਸ ਤਰ੍ਹਾਂ ਦਾ ਪ੍ਰੋਸੈਸ ਜਿਹੜਾ ਅਡਾਪਟ ਕਰਦੇ ਹੋ?
ਇਸ ਸੰਬੰਧ ਵਿੱਚ ਮੈਂ ਇਹ ਦੱਸਣਾ ਚਾਹਾਂਗੀ ਕਿ ਮਿਊਨਿਸਪਲ ਕਾਰਪੋਰੇਸ਼ਨ ਹੁਸ਼ਿਆਰਪੁਰ ਨੇ ਆਲਰੇਡੀ ਟੀਮਸ ਜਿਹੜੀਆਂ ਉਹ ਕਨਸਟੀਟਿਊਟ ਕਰ ਲਈਆਂ ਨੇ। ਜਿਵੇਂ ਹੁਣ ਮੌਨਸੂਨ ਸੀਜ਼ਨ ਚੱਲ ਰਿਹਾ ਹੈ ਤੇ ਉਹਦੇ ਵਿੱਚ ਕੁਝ ਬਿਮਾਰੀਆਂ ਜਿਹੜੀਆਂ ਵਾਟਰ ਬੋਰਨ ਡਿਜ਼ੀਜ਼ਸ ਹੁੰਦੀਆਂ ਨੇ, ਉਹਨਾਂ ਦਾ ਆਊਟਬ੍ਰੇਕ ਰਹਿਣ ਦਾ ਵੀ ਖਤਰਾ ਰਹਿੰਦਾ। ਸੋ ਸਾਡੀਆਂ ਜਿਹੜੀਆਂ ਟੀਮਸ ਹੈਗੀਆਂ ਨੇ, ਉਹ ਜਿਹੜਾ ਕਲੋਰੀਨੇਸ਼ਨ ਦਾ ਪ੍ਰੋਸੈਸ ਹੁੰਦਾ ਹੈ ਕਿ ਪਾਣੀ ਕਲੋਰੀਨੇਟ ਕਰਕੇ ਜਿਹੜੀ ਉਹ ਸਪਲਾਈ ਕੀਤੀ ਜਾਵੇ, ਉਹ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਹਰ ਵਾਰਡ ਵਿੱਚ ਜਾ ਕੇ ਉਹਦੇ ਵਾਟਰ ਦੇ ਜਿਹੜੇ ਸੈਂਪਲ ਦੀ ਕਲੈਕਸ਼ਨ ਹੁੰਦੀ ਹੈ, ਉਹ ਹੈਲਥ ਆਫੀਸ਼ੀਅਲਸ ਦੇ ਨਾਲ ਜੁਆਇੰਟ ਟੀਮ ਸਾਡੀਆਂ ਡੇਲੀ ਫੀਲਡ ਵਿੱਚ ਜਾ ਕੇ ਉਹਦੀ ਸੈਂਪਲਿੰਗ ਲੈ ਰਹੀਆਂ ਨੇ ਤੇ ਉਹ ਅਸੀਂ ਲੈਬ ਵਿੱਚ ਟੈਸਟਿੰਗ ਕਰਨ ਲਈ ਭੇਜਦੇ ਹਾਂ।
ਉਸ ਤੋਂ ਬਾਅਦ ਜੇ ਕੋਈ ਸਾਨੂੰ ਕੋਈ ਸ਼ਿਕਾਇਤ ਆਂਦੀ ਆ ਪਾਣੀ ਦੇ ਰਿਲੇਟਿਡ, ਸੀਵਰੇਜ ਦੇ ਨਾਲ ਰਿਲੇਟਿਡ ਜਾਂ ਕੋਈ ਵੀ ਹੋਰ ਮਿਊਨਿਸਪਲ ਕਾਰਪੋਰੇਸ਼ਨ ਦੀ ਜੁਰਿਸਡਿਕਸ਼ਨ 'ਚ ਜਿੰਨੇ ਵੀ ਕੰਮ ਆਉਂਦੇ ਨੇ, ਉਹਦੇ ਲਈ ਅਸੀਂ ਇੱਕ WhatsApp number ਵੀ ਜਾਰੀ ਕੀਤਾ ਹੈ। ਉਹ WhatsApp number ਤੇ ਸਾਨੂੰ ਕਾਫੀ ਕੰਪਲੇਂਟ ਜਿਹੜੀਆਂ ਉਹ ਪ੍ਰਾਪਤ ਹੋ ਰਹੀਆਂ ਨੇ। ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿੰਨੀਆਂ ਵੀ ਕੰਪਲੇਂਟ ਸਾਨੂੰ ਆ ਰਹੀਆਂ ਨੇ, ਵਿਦਇਨ 24 ਆਵਰਸ ਉਹਨਾਂ ਨੂੰ ਰਿਜ਼ੋਲਵ ਕੀਤਾ ਜਾਵੇ ਤੇ ਜੇ ਕੋਈ ਕੰਪਲੇਂਟ ਰਿਜ਼ੋਲਵ ਨਹੀਂ ਹੁੰਦੀ ਵਿਦਇਨ 24 ਆਵਰਸ, ਤੇ ਉਹਦੇ ਤੇ ਅਸੀਂ ਸਪੈਸ਼ਲ ਐਫਰਟ ਕਰਕੇ ਉਹਨੂੰ ਅਗਲੇ 24 ਘੰਟਿਆਂ ਵਿੱਚ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮੈਮ, ਇਹ ਬਹੁਤ ਵਧੀਆ ਨਗਰ ਨਿਗਮ ਹੁਸ਼ਿਆਰਪੁਰ ਦਾ ਉਪਰਾਲਾ ਹੈ ਵੀ ਜੇ ਕੋਈ ਤੁਹਾਡੇ ਕੋਲ ਕੰਪਲੇਂਟ ਆਉਂਦੀ ਹੈ ਤਾਂ ਤੁਸੀਂ ਵਧੀਆ ਤਰੀਕੇ ਨਾਲ ਉਹਨੂੰ ਸੌਰਟ ਆਊਟ ਕਰਨ ਦੀ ਇਨ ਟਾਈਮ ਕੋਸ਼ਿਸ਼ ਪ੍ਰਯਾਸ ਕਰਦੇ ਹੋ। ਜੇ ਅਸੀਂ ਗੱਲ ਬਰਸਾਤ ਦੀ ਗੱਲ ਕੀਤੀ ਹੈ, ਪਾਣੀ ਤੁਸੀਂ ਪੋਲਿਊਟਡ ਵਾਟਰ ਦੀ ਜਾਂ ਹੋਰ ਕਈ ਤਰ੍ਹਾਂ ਡਿਜ਼ੀਜ਼ ਦੀ ਗੱਲ ਕੀਤੀ, ਉਹਦੇ ਬਾਰੇ ਲੋਕਾਂ ਨੂੰ ਕਨਵੇ ਕੀਤਾ ਜਾਂਦਾ ਹੈਲਥ ਡਿਪਾਰਟਮੈਂਟ ਦੇ ਨਾਲ। ਪਰ ਹੁਣ ਬਰਸਾਤ ਦੇ ਬਹੁਤ ਸਾਰੇ ਸ਼ਹਿਰ ਦੇ ਵਿੱਚ ਇਹੋ ਜਿਹੀਆਂ ਪਲੇਸਿਸ ਹੈਗੀਆਂ ਜਿੱਥੇ ਪਾਣੀ ਕਾਫੀ ਖੜਾ ਰਹਿੰਦਾ, ਉਹਦੇ ਬਾਰੇ ਲੋਕਾਂ ਨੂੰ ਕਿਸ ਤਰ੍ਹਾਂ ਉਪਰਾਲਾ ਕੀਤਾ?
ਇਹਦੇ ਵਿੱਚ ਜਿਹੜੇ ਸਾਡੇ ਡਰੇਨਸ ਦੀ ਸਫਾਈ ਹੈ, ਜਿਹੜੇ ਕਾਰਪੋਰੇਸ਼ਨ ਦੀ ਜੁਰਿਸਡਿਕਸ਼ਨ ਦੇ ਵਿੱਚ ਡਰੇਨਸ ਆ, ਉਹਨਾਂ ਡਰੇਨਸ ਦੀ ਆਲਰੇਡੀ ਸਫਾਈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ ਤੇ ਬਰਸਾਤ ਦੇ ਮੌਸਮ ਦੇ ਵਿੱਚ ਸਾਨੂੰ ਇਹਦੇ ਨਾਲ ਸੰਬੰਧਿਤ ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਇਨ ਕੇਸ ਜੇ ਕੋਈ ਵਾਟਰ ਲੌਗਿੰਗ ਦੀ ਪ੍ਰੋਬਲਮ ਆਂਦੀ ਹੈ ਤੇ ਉਹਦੇ ਵਿੱਚ ਸਾਡੀਆਂ ਟੀਮਸ ਮੌਕੇ ਤੇ ਜਾ ਕੇ ਉਹ ਜਿਹੜੇ ਪ੍ਰੋਬਲਮ ਆ ਉਹਨੂੰ ਰਿਜ਼ੋਲਵ ਕਰਦੀਆਂ ਨੇ। ਤੇ ਪਿੱਛੇ ਅਸੀਂ ਇਹ ਚੀਜ਼ ਦੀ ਕਾਫੀ ਅਵੇਅਰਨੈਸ ਵੀ ਕੀਤੀ ਸੀ, ਮੀਡੀਆ ਵਿੱਚ ਵੀ ਦਿੱਤਾ ਸੀ ਕਿ ਸਾਡੀਆਂ ਟੀਮ ਈਵਨ ਬਾਰਿਸ਼ ਦੇ ਦੌਰਾਨ ਜਾ ਕੇ ਸੀਵਰੇਜ ਦਾ ਜਿੱਥੇ ਵੀ ਵਾਟਰ ਲੌਗਿੰਗ ਦੀ ਪ੍ਰੋਬਲਮ ਹੁੰਦੀ ਹੈ, ਉਹ ਜਾ ਕੇ ਠੀਕ ਕਰ ਰਹੀਆਂ ਨੇ।
ਬਿਲਸ ਦੀ ਗੱਲ ਲਈਏ, ਬਿੱਲ ਦੇਣ ਦੀ ਹੈ, ਪਿਛਲੇ ਲਾਸਟ ਟਾਈਮ ਵੀ ਤੁਸੀਂ ਬਾਈ ਮੀਡੀਆ ਰਾਹੀਂ ਜਾਂ ਪ੍ਰਿੰਟਸ ਬਾਰੇ ਕੋਈ ਗੱਲ ਕੀਤੀ ਸੀ, ਬਹੁਤ ਸਾਰੇ ਲੋਕ ਜਿਹੜੇ ਪੈਂਡਿੰਗ ਅਮਾਉਂਟਸ ਪੜੀ ਆ, ਉਹਨਾਂ ਨੂੰ ਤੁਸੀਂ ਇਹ ਗੱਲ ਕਹੀ ਸੀ ਕਿ ਕੁਛ ਇੱਕ ਅਮਾਉਂਟ ਜਿਹੜੀ ਦੇ ਕੇ ਉਹਨਾਂ ਤੋਂ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਕੰਸੈਸ਼ਨ ਕੀਤਾ ਜਾਂਦਾ। ਇਹੋ ਕਿਹੋ ਜਿਹਾ ਪ੍ਰਾਵਧਾਨ ਹੈ ਜਿਹੜਾ ਤੁਹਾਡੇ ਡਿਪਾਰਟਮੈਂਟ ਨਗਰ ਨਿਗਮ ਵੱਲੋਂ?
ਇਸ ਦੇ ਵਿੱਚ ਮੈਂ ਬਿਲਸ ਦੀ ਗੱਲ ਤੁਸੀਂ ਕੀਤੀ ਹੈ ਤੇ ਸਭ ਤੋਂ ਪਹਿਲਾਂ ਇਹ ਅਪੀਲ ਕਰਨਾ ਚਾਹਾਂਗੀ ਕਿ ਸਾਡੇ ਦਫ਼ਤਰ ਜਿਹੜੇ ਆ ਉਹ ਸ਼ਨੀਵਾਰ ਵੀ ਸਾਡੀ ਜਿਹੜੀ ਟੀਮ ਹੈਗੀ ਆ, ਜਿਹੜੇ ਬਿੱਲ ਸਾਡੇ ਸੀਵਰੇਜ ਨਾਲ ਰਿਲੇਟਿਡ ਨੇ ਜਾਂ ਪਾਣੀ ਨਾਲ ਰਿਲੇਟਿਡ ਨੇ, ਉਹ ਸਾਡੀਆਂ ਟੀਮਸ ਸੈਟਰਡੇ ਨੂੰ ਬੈਠ ਕੇ ਉਹ ਬਿਲਸ ਦੀ ਕਲੈਕਸ਼ਨ ਕਰ ਰਹੀਆਂ ਨੇ। ਤੇ ਪਿਛਲੇ ਹਫਤੇ ਦਾ ਜਿਹੜਾ ਅਸੀਂ ਰਿਵਿਊ ਕੀਤਾ, ਉਹਦੇ ਵਿੱਚ ਕਾਫੀ ਲੋਕ ਸਾਡੇ ਕੋਲ ਆ ਕੇ ਜਿਹੜੀ ਬਿਲਸ ਦੀ ਸਾਨੂੰ ਪ੍ਰਾਪਤ ਹੋਏ ਨੇ ਸਾਨੂੰ। ਉਹਦਾ ਅਮਾਉਂਟ ਵੀ ਮੈਂ ਇਹਦੇ ਵਿੱਚ ਦੱਸਣਾ ਚਾਹਾਂਗੀ, ਆਪਣੇ ਕੋਲ ਅਮਾਉਂਟ ਹੈਗਾ। ਪਿਛਲੇ ਸ਼ਨੀਵਾਰ ਦੀ ਜਿਹੜੀ ਕਲੈਕਸ਼ਨ ਆ, ਸਿਰਫ ਸਾਡੇ ਸੀਵਰੇਜ ਦੇ ਬਿੱਲ ਦੀ ਹੀ 27,000 ਦੀ ਕਲੈਕਸ਼ਨ ਹੋਈ ਹੈ। ਸੋ ਲੋਕਾਂ ਨੂੰ ਇਹ ਅਪੀਲ ਹੈ ਕਿ ਜੇ ਮਿਊਨਿਸਪਲ ਕਾਰਪੋਰੇਸ਼ਨ ਦੀ ਟੀਮ ਛੁੱਟੀ ਵਾਲੇ ਦਿਨ ਵੀ ਅਸੀਂ ਐਫਰਟ ਕਰਕੇ ਟੀਮਸ ਨੂੰ ਬਿਠਾ ਕੇ ਬਿਲਸ ਦੀ ਕਲੈਕਸ਼ਨ ਕਰਵਾ ਰਹੇ ਹਾਂ ਤੇ ਕਾਈਂਡਲੀ ਸਾਡੀ ਸਪੋਰਟ ਕਰੋ। ਤੁਸੀਂ ਆ ਕੇ ਆਪਣਾ ਜਿਹੜਾ ਬਿੱਲ ਜਿਹੜਾ ਇੱਥੇ ਜਮ੍ਹਾਂ ਕਰਵਾਓ। ਜੇ ਸਾਡੇ ਕੋਲ ਕਲੈਕਸ਼ਨ ਹੋਏਗੀ, ਫਿਰ ਹੀ ਅਸੀਂ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਉਹ ਸਾਰੇ ਤੁਹਾਨੂੰ ਦੇ ਸਕਾਂਗੇ।
Ma'am, last time Government of India, Government of Punjab ਵੱਲੋਂ ਗੱਲ ਕੀਤੀ ਸੀ ਵੀ ਬਿੱਲ ਅਸੀਂ ਮਾਫ ਕੀਤੇ ਹੈ, ਕੁਛ ਜ਼ਿਆਦਾ ਬਿੱਲ ਮਾਫ ਕੀਤੇ ਸੀਗੇ। ਉਹਦੇ ਵਿੱਚ ਇਹ ਇਹੋ ਜਿਹਾ ਤੁਹਾਡੇ ਨਗਰ ਨਿਗਮ ਹੁਸ਼ਿਆਰਪੁਰ ਦੇ ਵਿੱਚ ਵੀ ਕੋਈ ਇਹੋ ਜਿਹਾ ਪ੍ਰਾਵਧਾਨ ਹੈ ਵੀ ਜਿਹੜਾ ਮਾਫ ਕਰਨੇ, ਜਾਂ ਲੋਕਾਂ ਦੇ ਵਿੱਚ ਲੱਗਦਾ ਸੀ ਕਿ ਜੀ ਮਾਫ ਹੋ ਜਾਣੇ, ਅਸੀਂ ਦੇਣੇ ਨਹੀਂ, ਜਾਂ ਹੁਣ ਲੋਕਾਂ ਤੁਹਾਡੇ ਵੱਲੋਂ ਇਹ ਗੱਲ ਕੀਤੀ ਗਈ ਵੀ ਤੁਸੀਂ ਦਿਓ, ਤੁਹਾਨੂੰ ਕੁਛ ਹੈ, ਇਹੋ ਜਿਹਾ ਕੁਛ ਹੈ?
I have to check. 2 minute ਰੋਕ। ਜਿਵੇਂ ਤੁਸੀਂ ਬਿੱਲ ਦਾ ਦੱਸ ਰਹੇ ਹੋ, ਬਿੱਲ ਦੇ ਵਿੱਚ ਮੇਰੀ ਅਪੀਲ ਇਹ ਹੈ ਕਿ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਪ੍ਰਾਵਧਾਨ ਨਹੀਂ ਹੈਗਾ। ਤੁਸੀਂ ਆਪਣਾ ਜਿਹੜਾ ਬਿੱਲ ਹੈਗਾ, ਸੀਵਰੇਜ ਦਾ ਬਿੱਲ ਤੇ ਪਾਣੀ ਦਾ ਬਿੱਲ ਜਿਹੜਾ ਉਹ ਤੁਸੀਂ ਆਪਣੇ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਦਫ਼ਤਰ ਵਿੱਚ ਆ ਕੇ ਜਮ੍ਹਾਂ ਕਰਵਾਓ, ਤਾਂ ਕਿ ਅਸੀਂ ਜਿਹੜੇ ਡਿਫਾਲਟਰਸ ਤੇ ਅੱਗੇ ਐਕਸ਼ਨ ਲੈਣਾ ਵਾ, ਤੁਸੀਂ ਉਹ ਲਿਸਟ ਵਿੱਚ ਨਾ ਆਵੋ। ਇਸ ਤੋਂ ਬਾਅਦ ਅਸੀਂ ਹੁਣ ਜਿੰਨੇ ਵੀ ਡਿਫਾਲਟਰਸ ਹੋਣਗੇ ਦੋਨਾਂ ਕੈਟੇਗਰੀਜ਼ ਦੇ ਵਿੱਚ, ਉਹਨਾਂ ਦੇ ਅਗੇਂਸਟ ਐਕਸ਼ਨ ਵੀ ਲੈਣਾ ਸ਼ੁਰੂ ਕਰ ਰਹੇ ਹਾਂ। ਸੋ ਤੁਹਾਨੂੰ ਸਾਰਿਆਂ ਨੂੰ ਅਸੀਂ ਬਾਰ-ਬਾਰ ਅਪੀਲ ਕਰ ਰਹੇ ਹਾਂ ਤੇ ਤੁਸੀਂ ਸਾਡੀ ਅਪੀਲ ਨੂੰ ਸਵੀਕਾਰ ਕਰੋ ਤੇ ਆਪਣੇ ਜਿੰਨੇ ਵੀ ਪੈਂਡਿੰਗ ਬਿੱਲਸ ਹੈਗੇ ਉਹ ਸਾਡੇ ਦਫ਼ਤਰ ਵਿੱਚ ਆ ਕੇ ਜਮ੍ਹਾਂ ਕਰਵਾਓ।
ਮੈਮ, ਹੋਰ ਕੋਈ ਪ੍ਰੋਜੈਕਟ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇਸ ਵੇਲੇ ਕੰਟੀਨਿਊ ਚੱਲ ਰਿਹਾ, ਜਿਹੜਾ ਨਗਰ ਨਿਗਮ ਦੇ ਸਰਕਾਰ ਵੱਲੋਂ ਜਿਹੜੀ ਆਉਣ ਦੇ ਗ੍ਰਾਂਟ ਦੇ ਨਾਲ, ਇਸ ਵੇਲੇ ਕਿਹੜੇ ਕਿਹੜੇ ਪ੍ਰੋਜੈਕਟ ਚੱਲ ਰਹੇ?
ਇੱਕ ਪ੍ਰੋਜੈਕਟ ਸਾਡਾ ਜਿਹੜਾ ਡੱਬੀ ਬਾਜ਼ਾਰ ਦੀ ਬਿਊਟੀਫਿਕੇਸ਼ਨ ਦਾ ਚੱਲ ਰਿਹਾ, ਉਹ ਸਾਡਾ ਪ੍ਰੋਜੈਕਟ 30 ਅਗਸਤ ਤੱਕ ਕੰਪਲੀਟ ਹੋ ਜਾਏਗਾ। ਦੋ ਵਾਰੀ ਅਸੀਂ ਉਹਦੀ ਫੀਲਡ ਵਿਜ਼ਿਟ ਵੀ ਕਰ ਚੁੱਕੇ ਹਾਂ। ਅੱਜ ਵੀ ਸਾਡੀ ਉਹਦੇ ਸੰਬੰਧੀ ਇੱਕ ਮੀਟਿੰਗ ਹੋਈ ਸੀ। ਉਹਦੇ ਵਿੱਚ ਕੁਝ ਇਲੈਕਟ੍ਰਿਸਿਟੀ ਦਾ ਕੰਮ ਹੋਣ ਵਾਲਾ ਹੈ, ਪੋਲਸ ਦਾ ਕੰਮ ਹੋਣ ਵਾਲਾ ਹੈ, ਬੋਰਡਸ ਦਾ ਕੰਮ ਹੋਣ ਵਾਲਾ। ਸੋ ਉਹਨੂੰ ਜਲਦੀ ਤੋਂ ਜਲਦੀ ਮੁਕੰਮਲ ਕਰਨ ਦੀ ਸਾਡੀ ਕੋਸ਼ਿਸ਼ ਹੈ। ਇਸ ਤੋਂ ਇਲਾਵਾ ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਦਾ ਇੱਕ ਪ੍ਰੋਜੈਕਟ ਚੱਲ ਰਿਹਾ ਸਾਡਾ। ਉਹਦੇ ਵਿੱਚ ਜਿਹੜਾ ਸਾਡਾ ਪਾਣੀ ਹੈ ਸੀਵਰੇਜ ਦਾ, ਉਹਨੂੰ ਫਿਲਟਰ ਕਰਕੇ ਇਰੀਗੇਸ਼ਨ ਪਰਪਸਿਸ ਲਈ ਯੂਜ਼ ਕੀਤਾ ਜਾਏਗਾ। ਸੋ ਇਹ ਦੋ ਪ੍ਰੋਜੈਕਟ ਸਾਡੇ ਮੇਨ ਚੱਲ ਰਹੇ ਨੇ। ਬਾਕੀ ਜਿੰਨੇ ਵੀ ਸ਼ਹਿਰ ਦੇ ਸਟਰੀਟਸ ਦੇ ਨਾਲ ਸੰਬੰਧਿਤ ਕੰਮ ਹੈਗੇ ਨੇ, ਉਹ ਸਾਡੇ ਚੱਲ ਰਹੇ ਨੇ ਤੇ ਉਹਨਾਂ ਨੂੰ ਅਸੀਂ ਆਉਣ ਵਾਲੇ 30 ਅਗਸਤ ਤੱਕ ਕੰਪਲੀਟ ਕਰਨ ਦਾ ਸਾਡਾ ਟਾਰਗੇਟ ਹੈ।
ਮੈਮ, ਇੱਕ ਤੁਸੀਂ WhatsApp number ਜਾਰੀ ਕੀਤਾ, ਸੋ ਨੰਬਰ ਪਲੀਜ਼।
ਨੰਬਰ ਕਿੰਨਾ? ਮਿਊਨਿਸਪਲ ਕਾਰਪੋਰੇਸ਼ਨ ਹੁਸ਼ਿਆਰਪੁਰ ਵੱਲੋਂ ਇੱਕ WhatsApp number ਜਾਰੀ ਕੀਤਾ ਗਿਆ ਹੈ, ਜਿਹੜਾ ਨੰਬਰ ਹੈ ਕਿ 9463497791। ਇਹ ਨੰਬਰ ਅਸੀਂ ਇਸ ਕਰਕੇ ਜਾਰੀ ਕੀਤਾ ਕਿ ਜੇ ਜਨਤਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਹੈਗੀ ਆ ਮਿਊਨਿਸਪਲ ਕਾਰਪੋਰੇਸ਼ਨ ਹੁਸ਼ਿਆਰਪੁਰ ਦੇ ਸੰਬੰਧ ਵਿੱਚ, ਉਹ ਇਸ ਨੰਬਰ ਤੇ ਉਹ ਕੰਪਲੇਂਟ ਦੀ ਡਿਸਕ੍ਰਿਪਸ਼ਨ ਦੇ ਸਕਦੇ ਨੇ, ਉਹਦੇ ਨਾਲ ਫੋਟੋਜ਼ ਵੀ ਉਹ ਸ਼ੇਅਰ ਕਰ ਸਕਦੇ ਨੇ। ਸਾਡਾ ਉਹਦੇ ਵਿੱਚ ਇਹ ਏਮ ਹੈਗਾ ਕਿ ਵਿਦਇਨ 24 ਆਵਰਸ ਅਸੀਂ ਉਹਨੂੰ ਕੰਪਲੇਂਟ ਨੂੰ ਰਿਜ਼ੋਲਵ ਕਰੀਏ। ਤੇ ਹੁਣ ਤੱਕ ਸਾਡੇ ਕੋਲ ਜਿਹੜੀਆਂ ਇਸ ਨੰਬਰ ਤੇ 24 ਕੰਪਲੇਂਟਸ ਰਿਸੀਵ ਹੋ ਚੁੱਕੀਆਂ ਨੇ, ਕਾਫੀ ਕੰਪਲੇਂਟਸ ਉਹਦੇ ਵਿੱਚ ਰਿਜ਼ੋਲਵ ਵੀ ਹੋ ਚੁੱਕੀਆਂ ਨੇ ਤੇ ਇੱਕ ਦੋ ਦਿਨ ਦੇ ਵਿੱਚ ਅਸੀਂ ਜਿਹੜੀਆਂ ਪੈਂਡਿੰਗ ਕੰਪਲੇਂਟਸ ਆ, ਉਹਨਾਂ ਨੂੰ ਵੀ ਰਿਜ਼ੋਲਵ ਕਰਾਂਗੇ।
ਮੈਮ, ਹੋਰ ਕੋਈ ਗੱਲਬਾਤ ਨਗਰ ਨਿਗਮ ਦੇ ਜਿਹੜੀ ਅਸੀਂ ਗੱਲ ਕਰਨੀ ਚਾਹੁੰਦੇ ਹਾਂ ਲੋਕਾਂ ਨੂੰ ਹੁਸ਼ਿਆਰਪੁਰ ਦੇ ਨਾਲ ਨਾਲ ਹੋਰ ਥਰੂ, ਕਿਉਂਕਿ ਲੋਕਲ ਨਹੀਂ ਹੈ, ਅਸੀਂ ਥਰੂ ਪੰਜਾਬ ਆਊਟ ਵੀ ਸਟੇਟਸ ਦੇ ਵਿੱਚ ਵੀ ਇਹ ਗੱਲਬਾਤ ਜਾਣੀ ਹੈ, ਜਿਸ ਤਰੀਕੇ ਨਾਲ ਅਸੀਂ ਐਫਰਟਸ ਕਰਦੇ ਹਾਂ, ਕੋਈ ਇਹੋ ਜਿਹਾ ਮੈਸੇਜ ਜਿਹੜਾ ਤੁਸੀਂ ਨਗਰ ਨਿਗਮ ਹੁਸ਼ਿਆਰਪੁਰ ਜਿਹੜੀਆਂ ਹੋਰ ਦੂਸਰੀਆਂ ਵੀ ਉਹਨਾਂ ਤੱਕ ਵੀ ਇਹ ਮੈਸੇਜ ਜਿਹੜਾ ਪੋਜ਼ਿਟਿਵ ਵੇ ਨਾਲ ਜਾਵੇ।
ਨਗਰ ਨਿਗਮ ਹੁਸ਼ਿਆਰਪੁਰ ਨੇ ਕਾਫੀ ਇੱਥੇ ਸੈਨੀਟੇਸ਼ਨ ਨੂੰ ਲੈ ਕੇ, ਸਿੰਗਲ ਯੂਜ਼ ਪਲਾਸਟਿਕਸ ਨੂੰ ਲੈ ਕੇ ਕੰਮ ਕੀਤਾ ਹੈ ਤੇ ਉਹ ਸ਼ਹਿਰ ਵਿੱਚ ਦਿਖ ਵੀ ਰਿਹਾ ਹੈ। ਸੋ ਮੈਂ ਸਾਰਿਆਂ ਨੂੰ ਲਾਸਟ ਤੇ ਇਹੀ ਅਪੀਲ ਕਰਾਂਗੀ ਕਿ sanitation, garbage collection, wet and dry waste ਜਿਹੜਾ ਸਾਡਾ ਮੇਨ ਕੰਮ ਹੈਗਾ, ਤੁਸੀਂ ਉਹਦੇ ਵਿੱਚ ਸਾਡੀ ਹੈਲਪ ਕਰੋ, ਸਾਡੀ ਮਦਦ ਕਰੋ। ਜਿਹੜਾ ਕੂੜੇ ਦੀ ਇੱਕ ਸਮੱਸਿਆ ਹੈਗੀ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਭ ਨੂੰ ਮਿਲ ਕੇ ਨਜਿੱਠਣ ਦੀ ਲੋੜ ਹੈ, ਕਿਉਂਕਿ ਇਹਦੇ ਜਿਹੜੇ ਪ੍ਰਭਾਵ ਹੈ ਉਹ ਐਨਵਾਇਰਮੈਂਟ ਤੇ ਵੀ ਦੇਖੇ ਜਾ ਰਹੇ ਨੇ। ਸੋ ਅਸੀਂ ਸਾਰੇ ਇਹਦੇ ਵਿੱਚ ਇਕਜੁੱਟ ਹੋਈਏ, ਅਸੀਂ ਸਾਰੇ ਹੀ ਇਸ ਸਮੱਸਿਆ ਨੂੰ ਖਤਮ ਕਰੀਏ।
ਕੂੜਾ ਅਲੱਗ-ਅਲੱਗ ਕਰਕੇ ਤੁਸੀਂ ਸਾਡੇ ਕਰਮਚਾਰੀ ਜਦੋਂ ਕਲੈਕਸ਼ਨ ਕਰਨ ਆਉਂਦੇ ਨੇ, ਉਹਨਾਂ ਨੂੰ ਦਿਓ ਤਾਂ ਕਿ ਅਸੀਂ ਉਹਨੂੰ ਪ੍ਰੋਪਰ ਤਰੀਕੇ ਨਾਲ ਪ੍ਰੋਸੈਸ ਕਰੀਏ। ਇਸ ਤੋਂ ਇਲਾਵਾ ਜੇ ਤੁਸੀਂ ਘਰ ਵਿੱਚ ਵੈਟ ਵੇਸਟ ਨੂੰ ਕੰਪੋਸਟ ਬਣਾ ਕੇ ਯੂਜ਼ ਕਰ ਲਓ, ਜਿਹੜਾ ਡਰਾਈ ਵੇਸਟ ਆ ਉਹ ਤੁਸੀਂ ਪ੍ਰੋਪਰ ਜਿਹੜੇ ਜੰਕ ਟਿਲਰ ਆ ਉਹਨਾਂ ਨੂੰ ਦੇ ਦਿਓ, ਤੇ ਉਹਦੇ ਨਾਲ ਵੀ ਜਿਹੜਾ ਤੁਸੀਂ ਆਪਣੇ ਲੈਵਲ ਤੇ ਇਹ ਕੂੜਾ ਜਿਹੜਾ ਉਹਨੂੰ ਤੁਸੀਂ ਖੁਦ ਇੱਕ ਸੈਟੀਸਫੈਕਸ਼ਨ ਦੀ ਫੀਲਿੰਗ ਆਏਗੀ ਤੁਹਾਡੇ 'ਚ ਕਿ ਜੇ ਮੈਂ ਕੂੜਾ ਇਹ ਪੈਦਾ ਕੀਤਾ ਤੇ ਮੈਂ ਹੀ ਇਹਨੂੰ ਅੱਗੇ ਡਿਸਪੋਜ਼ ਵੀ ਕੀਤਾ ਹੈ। ਸੋ ਸਾਡੇ ਜਿੰਨੇ ਵੀ ਕਰਮਚਾਰੀ ਆਉਂਦੇ ਨੇ ਤੁਹਾਡੇ ਕੋਲ ਕੂੜਾ ਕਲੈਕਸ਼ਨ ਕਰਨ, ਉਹਨਾਂ ਦੀ ਮਦਦ ਕਰੋ, ਸਾਡੀ ਮਦਦ ਕਰੋ, ਤਾਂ ਕਿ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਸਾਫ਼ ਸੁਥਰਾ ਐਨਵਾਇਰਮੈਂਟ ਦੇ ਕੇ ਜਾਈਏ। ਇਸ ਤੋਂ ਇਲਾਵਾ ਪਾਣੀ ਦੀ ਜਿਹੜੀ ਆ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਡਰਗਰਾਉਂਡ ਵਾਟਰ ਜਿਹੜਾ ਬਹੁਤ ਥੱਲੇ ਜਾ ਰਿਹਾ, ਉਹ ਸਮੱਸਿਆ ਨੂੰ ਵੀ ਸਾਨੂੰ ਨਜਿੱਠਣ ਦੀ ਲੋੜ ਹੈ। ਅਸੀਂ ਪਾਣੀ ਦਾ ਬਿਲਕੁਲ ਸਹੀ ਇਸਤੇਮਾਲ ਕਰੀਏ, ਜਿਵੇਂ ਕਿ ਨਾਰਮਲੀ ਦੇਖਿਆ ਜਾਂਦਾ ਹੈ। ਸਾਡੀ ਟੀਮਸ ਨੇ ਕਾਫੀ ਚਲਾਨਸ ਵੀ ਪਿੱਛੇ ਕੀਤੇ ਨੇ, ਅਰਾਊਂਡ 50 ਚਲਾਨ ਸਾਡੀ ਕਾਰਪੋਰੇਸ਼ਨ ਦੀ ਟੀਮ ਨੇ ਇਹ ਲਾਸਟ ਮੰਥ ਦੇ ਵਿੱਚ ਕੀਤੇ ਨੇ। ਸੋ ਗੱਡੀ ਧੋਣਾ, ਬਿਨਾਂ ਮਤਲਬ ਤੋਂ ਪਾਣੀ ਵੇਸਟ ਕਰਨਾ, ਉਹ ਚੀਜ਼ਾਂ ਤੋਂ ਆਪਾਂ ਜਿਹੜਾ ਵਾ ਅਵੋਇਡ ਕਰੀਏ ਉਹਨਾਂ ਚੀਜ਼ਾਂ ਨੂੰ, ਤਾਂ ਕਿ ਅਸੀਂ ਸਾਰੇ ਜਿੰਨੀਆਂ ਵੀ ਸਾਡੀਆਂ ਹੁਣ ਮੇਨ ਸਮੱਸਿਆਵਾਂ ਨੇ, ਜੁਆਇੰਟਲੀ ਨੇ, ਇਹਨਾਂ ਨੂੰ ਅਸੀਂ ਜੁਆਇੰਟਲੀ ਹੀ ਸਾਰੇ ਨਜਿੱਠੀਏ। ਸੋ ਬਾਕੀ ਸੋ ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਮੈਂ ਕਹਿਣੀ ਚਾਹਾਂਗੀ ਕਿ ਜੇ SUP, ਜਿਹਨੂੰ ਆਪਾਂ ਸਿੰਗਲ ਯੂਜ਼ ਪਲਾਸਟਿਕ ਕਹਿ ਦਿੰਦੇ ਆ, ਪੋਲੀਥੀਨ ਵੀ, ਜਿਵੇਂ ਅਸੀਂ ਦੇਖਦੇ ਹਾਂ ਕਿ ਜਿੰਨਾ ਵੀ ਕੂੜਾ ਸਾਨੂੰ ਸੜਕਾਂ ਤੇ ਵੀ ਦਿਖਦਾ ਹੈ, ਪੋਲੀਥੀਨ ਦੀ ਫਾਰਮ 'ਚ ਹੀ ਦਿਖਦਾ।
Yes, carry on please.
ਸੋ ਪੋਲੀਥੀਨ ਦਾ ਯੂਜ਼ ਜਿਹੜਾ ਆਪਾਂ ਬਿਲਕੁਲ ਨਾ ਕਰੀਏ, ਬਹੁਤ ਘਟਾਈਏ। ਸਿਰਫ ਉਹੀ ਆਪਾਂ ਥੈਲੇ ਯੂਜ਼ ਕਰੀਏ ਜਿਹੜੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਅਪਰੂਵ ਕੀਤੇ ਗਏ ਨੇ। ਸੋ ਸਾਰਿਆਂ ਨੂੰ ਇਹ ਅਪੀਲ ਹੈ ਕਿ ਅਸੀਂ ਸੈਨੀਟੇਸ਼ਨ, ਗਾਰਬੇਜ, ਪਾਣੀ ਦੀ ਸਮੱਸਿਆ ਅਤੇ ਸਿੰਗਲ ਯੂਜ਼ ਪਲਾਸਟਿਕ, ਪੋਲੀਥੀਨ, ਜੇ ਆਪਾਂ ਇਹ ਤਿੰਨ ਚੀਜ਼ਾਂ ਨੂੰ ਹਰ ਕੋਈ ਐਫਰਟ ਕਰਕੇ ਅਸੀਂ ਕਰ ਲਿਆ ਤੇ ਸਾਡੀ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਫਿਊਚਰ ਵਿੱਚ ਉਹ ਹੋ ਜਾਏਗਾ। ਸੋ thank you.
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡਾਕਟਰ ਅਮਨਦੀਪ ਕੌਰ PCS, ਜਿਹੜੇ ਨਗਰ ਨਿਗਮ ਹੁਸ਼ਿਆਰਪੁਰ ਦੇ ਵਿੱਚ ਬਤੌਰ ਕਮਿਸ਼ਨਰ ਤਾਇਨਾਤ ਨੇ, ਜਿਨ੍ਹਾਂ ਨੇ ਹੁਸ਼ਿਆਰਪੁਰ ਦੀ ਸਾਫ਼ ਸਫਾਈ ਲਈ ਸਾਵਧਾਨੀਆਂ ਲਈ ਦੱਸਿਆ, ਨਾਲ ਦੀ ਨਾਲ ਬਰਸਾਤ ਦੇ ਮੌਸਮ ਵਿੱਚ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸ ਤਰ੍ਹਾਂ ਜਿਹੜੀਆਂ ਭਿਆਨਕ ਬਿਮਾਰੀਆਂ ਉਹਨਾਂ ਤੋਂ ਬਚਾਅ ਰੱਖਣਾ, ਤੇ ਨਾਲ ਹੁਸ਼ਿਆਰਪੁਰ ਦੇ ਵਿੱਚ ਕਿਹੜੇ ਕਿਹੜੇ ਪ੍ਰੋਜੈਕਟ ਚੱਲ ਰਹੇ ਉਹਨਾਂ ਬਾਰੇ ਤਫਸੀਲ, ਤੇ ਨਾਲ ਹੁਸ਼ਿਆਰਪੁਰ ਨੂੰ ਸਾਫ਼ ਸੁਥਰਾ ਸਵੱਛ ਰੱਖਣ ਲਈ ਵੀ ਉਹਨਾਂ ਨੇ ਅਪੀਲ ਕੀਤੀ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਤੇ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਤਜਨੂਹਾ। ਬਹੁਤ ਬਹੁਤ ਧੰਨਵਾਦ ਮੈਡਮ, thank you ਜੀ, thank you.